ਜੈ ਮਾਤਾ ਚਿੰਤਪੁਰਨੀ ਦੀ। ਦੋਸਤੋ, ਅੱਜ ਤੁਹਾਨੂੰ ਮਾਤਾ ਚਿੰਤਪੁਰਨੀ ਦਰਬਾਰ ਦੀ ਉਹ ਸੀਕ੍ਰੇਟ ਜਗ੍ਹਾ ਦਿਖਾਵਾਂਗੇ ਜੋ ਪਹਿਲਾਂ ਤੁਸੀਂ ਨਹੀਂ ਦੇਖੀ ਹੋਣੀ। ਇਸੇ ਪਵਿੱਤਰ ਜਗ੍ਹਾ ਤੋਂ ਮਾਤਾ ਚਿੰਤਪੁਰਨੀ ਦਰਬਾਰ ਦੇ ਵਿੱਚ ਸਵੇਰ ਦੀ ਪੂਜਾ ਸ਼ੁਰੂ ਹੁੰਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ। ਦੋਸਤੋ, ਇਹ ਜਗ੍ਹਾ ਮਾਤਾ ਚਿੰਤਪੁਰਨੀ ਭਵਨ ਤੋਂ ਥੱਲੇ ਉਤਰ ਕੇ ਪਹਾੜੀ ਦੇ ਵਿੱਚ ਹੈ। ਇਸ ਜਗ੍ਹਾ ਤੇ ਉਹ ਪਵਿੱਤਰ ਬੌਡੀ ਝਰਨਾ ਹੈ ਜੋ ਮਾਤਾ ਜੀ ਦੀ ਸ਼ਕਤੀ ਦੇ ਨਾਲ ਭਗਤ ਮਾਈ ਦਾਸ ਵੱਲੋਂ ਪੱਥਰ ਹਟਾਉਣ ਤੋਂ ਬਾਅਦ ਵਗਿਆ ਸੀ ਅਤੇ ਇਸੇ ਜਗ੍ਹਾ ਤੋਂ ਰੋਜ਼ਾਨਾ ਸਵੇਰੇ ਮਾਤਾ ਜੀ ਦੇ ਇਸ਼ਨਾਨ ਦੇ ਲਈ ਪਵਿੱਤਰ ਜਲ ਲਿਆਂਦਾ ਜਾਂਦਾ ਹੈ। ਇਹ ਜਲ ਮੰਦਿਰ ਵਿੱਚ ਪਹੁੰਚਣ ਤੋਂ ਬਾਅਦ ਹੀ ਸਵੇਰ ਦੀ ਪੂਜਾ ਸ਼ੁਰੂ ਹੁੰਦੀ ਹੈ। ਦੱਸਿਆ ਜਾਂਦਾ ਹੈ ਕਿ ਗਰਮੀ ਹੋਵੇ ਚਾਹੇ ਸਰਦੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ ਚਾਹੇ ਤੇਜ਼ ਤੂਫਾਨ ਹੋਵੇ, ਪਰ ਰੋਜ਼ਾਨਾ ਸਵੇਰੇ ਚਾਰ ਵਜੇ ਇੱਕ ਪੁਜਾਰੀ ਪਹਾੜੀ ਦੇ ਵਿੱਚ ਥੱਲੇ ਉਤਰ ਕੇ ਇਸ ਬੌਡੀ ਤੋਂ ਪਵਿੱਤਰ ਜਲ ਗਾਗਰ ਦੇ ਵਿੱਚ ਭਰ ਕੇ ਲਿਆਉਂਦਾ ਤੇ ਫਿਰ ਇਸ ਜਲ ਦੇ ਨਾਲ ਮਾਤਾ ਜੀ ਦੀ ਪਿੰਡੀ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ ਤੇ ਮੰਦਿਰ ਦੇ ਵਿੱਚ ਸਵੇਰ ਦੀ ਪੂਜਾ ਸ਼ੁਰੂ ਹੁੰਦੀ ਹੈ। ਇੱਕ ਕਥਾ ਮੁਤਾਬਕ ਮਾਈ ਦਾਸ ਨਾਮ ਦਾ ਇੱਕ ਸ਼ਰਧਾਲੂ ਮਾਤਾ ਚਿੰਤਪੁਰਨੀ ਦਾ ਪਰਮ ਭਗਤ ਸੀ ਅਤੇ ਮਾਤਾ ਜੀ ਨੇ ਭਗਤ ਮਾਈ ਦਾਸ ਨੂੰ ਬੋਹੜ ਦੇ ਇਸ ਦਰਖਤ ਹੇਠ, ਜਿਹੜਾ ਅੱਜ ਵੀ ਚਿੰਤਪੁਰਨੀ ਮੰਦਿਰ ਦੇ ਵਿੱਚ ਮੌਜੂਦ ਹੈ, ਇਸੇ ਬੋਹੜ ਦੇ ਦਰਖਤ ਹੇਠ ਸਾਕਸ਼ਾਤ ਦਰਸ਼ਨ ਦੇ ਕੇ ਦੱਸਿਆ ਸੀ ਕਿ ਮੈਂ ਇਸੇ ਬੋਹੜ ਦੇ ਦਰਖਤ ਦੇ ਹੇਠ ਬਿਰਾਜਮਾਨ ਹਾਂ। ਅਤੇ ਉਸ ਸਮੇਂ ਇੱਥੇ ਜੰਗਲ ਹੁੰਦਾ ਸੀ, ਨੇੜੇ ਤੇੜੇ ਪਾਣੀ ਵੀ ਨਹੀਂ ਸੀ ਹੁੰਦਾ ਅਤੇ ਭਗਤ ਮਾਈ ਦਾਸ ਨੇ ਇਸੇ ਦਰਖਤ ਹੇਠ ਮਾਤਾ ਜੀ ਦੀ ਪੂਜਾ ਸ਼ੁਰੂ ਕੀਤੀ, ਪਰ ਪਾਣੀ ਦਾ ਕੋਈ ਪ੍ਰਬੰਧ ਨਾ ਹੋਣ ਕਾਰਨ ਮਾਈ ਦਾਸ ਨੇ ਮਾਤਾ ਜੀ ਅੱਗੇ ਬੇਨਤੀ ਕੀਤੀ ਤਾਂ ਮਾਤਾ ਚਿੰਤਪੁਰਨੀ ਜੀ ਨੇ ਪ੍ਰਗਟ ਹੋ ਕੇ ਭਗਤ ਮਾਈ ਦਾਸ ਨੂੰ ਵਰਦਾਨ ਦਿੱਤਾ ਕਿ ਇਸ ਪਹਾੜੀ ਤੋਂ ਥੱਲੇ ਉਤਰ ਕੇ ਕੋਈ ਵੀ ਪੱਥਰ ਹਟਾ ਦਿਓ, ਉੱਥੇ ਪਵਿੱਤਰ ਜਲ ਦਾ ਝਰਨਾ ਪ੍ਰਗਟ ਹੋ ਜਾਵੇਗਾ। ਅਤੇ ਮਾਈ ਦਾਸ ਨੇ ਉਸੇ ਤਰ੍ਹਾਂ ਕੀਤਾ ਤੇ ਮਾਤਾ ਜੀ ਦੀ ਕਿਰਪਾ ਦੇ ਨਾਲ ਜਲ ਦਾ ਇਹ ਪਵਿੱਤਰ ਝਰਨਾ, ਜਿਸ ਦੇ ਵਿੱਚ ਪਵਿੱਤਰ ਸ਼ਿਵਲਿੰਗ ਬਣਿਆ ਹੋਇਆ ਹੈ, ਵਗਣ ਲੱਗ ਪਿਆ ਤੇ ਭਗਤ ਮਾਈ ਦਾਸ ਵੱਲੋਂ ਮਾਤਾ ਜੀ ਦੇ ਕਹੇ ਬਚਨਾਂ ਅਨੁਸਾਰ ਇਸ ਪਵਿੱਤਰ ਕੁੰਡ ਦੇ ਜਲ ਦੇ ਨਾਲ ਮਾਤਾ ਜੀ ਦੀ ਪੂਜਾ ਸ਼ੁਰੂ ਕੀਤੀ ਅਤੇ ਉਸੇ ਟਾਈਮ ਤੋਂ ਮੰਦਿਰ ਵਿੱਚ ਸਵੇਰ ਦੀ ਪੂਜਾ ਇਸ ਬੌਡੀ ਦੇ ਜਲ ਦੇ ਨਾਲ ਮਾਤਾ ਜੀ ਨੂੰ ਇਸ਼ਨਾਨ ਕਰਵਾ ਕੇ ਸ਼ੁਰੂ ਕੀਤੀ ਜਾਂਦੀ ਹੈ। ਇਸ ਪਵਿੱਤਰ ਕੁੰਡ ਦੇ ਕੋਲ ਹੀ ਸਦੀਆਂ ਪੁਰਾਣਾ ਪ੍ਰਾਚੀਨ ਸ਼ਿਵ ਮੰਦਿਰ ਹੈ ਤੇ ਇੱਕ ਸ਼ੰਕਰ ਸਰੋਵਰ ਬਣਿਆ ਹੋਇਆ ਹੈ। ਕਿਹਾ ਜਾਂਦਾ ਹੈ ਕਿ ਇਹ ਸ਼ੰਕਰ ਸਰੋਵਰ ਦਾ ਨਿਰਮਾਣ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਇਆ ਸੀ ਅਤੇ ਇਸ ਪਵਿੱਤਰ ਕੁੰਡ ਤੋਂ ਥੋੜਾ ਉੱਪਰ ਪੌੜੀਆਂ ਚੜ੍ਹ ਕੇ ਮਾਤਾ ਚਿੰਤਪੁਰਨੀ ਦੇ ਪਰਮ ਭਗਤ ਮਾਈ ਦਾਸ ਜੀ ਦੀ ਸਮਾਧੀ ਬਣੀ ਹੋਈ ਹੈ। ਦੋਸਤੋ, ਇਹ ਪੌੜੀਆਂ ਵਾਲਾ ਰਸਤਾ ਮਾਤਾ ਚਿੰਤਪੁਰਨੀ ਜੀ ਦੇ ਮੰਦਿਰ ਨੂੰ ਜਾਂਦਾ ਤੇ ਮਾਤਾ ਜੀ ਦੇ ਦਰਬਾਰ ਨੂੰ ਜਾਣ ਵਾਲੇ ਗੇਟ ਨੰਬਰ ਦੋ ਤੋਂ ਧਰਮਸ਼ਾਲਾ ਦੇ ਅੱਗੇ ਦੀ ਪਹਾੜੀ ਦੇ ਥੱਲੇ ਵੱਲ ਜਾਣ ਵਾਲਾ ਇਹ ਰਸਤਾ ਇਸ ਪਵਿੱਤਰ ਬੌਡੀ, ਇਸ ਝਰਨੇ ਵੱਲ ਨੂੰ ਜਾਂਦਾ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜੈ ਮਾਤਾ ਚਿੰਤਪੁਰਨੀ ਦੀ।